ਸਤਿ ਸ਼੍ਰੀ ਅਕਾਲ ਜੀ ਕਿਸਾਨ ਦੋਸਤੋ। ਇਹ ਫੀਮੇਲ ਆ ਜੀ, ਮਾਦਾ ਵਾ ਗੋਭ ਦੀ ਸੁੰਡੀ ਦੀ, ਤੇ ਆਪਣੇ ਖੇਤਾਂ 'ਚ ਜੇਕਰ ਨਜ਼ਰ ਆਉਂਦੀ ਆ ਤਾਂ ਇਹ ਟਿੱਪ ਤੇ ਆਂਡੇ ਦਿੰਦੀ ਆ। ਸ਼ਾਮ ਨੂੰ ਤੁਸੀਂ ਛਿਪਦੀ ਵਾਲੇ ਪਾਸੇ ਨੂੰ ਜੇ ਖੜ੍ਹ ਗਏ ਫੇਸ ਕਰਕੇ, ਇਹਦੀ ਗਿਣਤੀ ਦੇਖਣੀ ਆਪਾਂ ਖੇਤ 'ਚ ਕਿੰਨੀ ਆ। ਤਾਂ ਆਂਡਿਆਂ ਤੋਂ ਬਾਅਦ ਚਾਰ ਕੁ ਦਿਨ, ਪੰਜ ਦਿਨ ਬਾਅਦ ਫਿਰ ਇਹ 'ਚੋਂ ਆਂਡਿਆਂ 'ਚੋਂ ਸੁੰਡੀ ਨਿਕਲਣੀ ਆ। ਉਹ ਤੋਂ ਬਾਅਦ ਸੱਤਵੇਂ ਅੱਠਵੇਂ ਦਿਨ ਆਪਾਂ ਛਿੜਕਾਅ ਕਰਨਾ। ਅਤੇ ਖਾਸ ਤੌਰ 'ਤੇ ਜੇਕਰ ਗੰਨਾ ਤੁਹਾਡੀ ਫਸਲ ਦੇ ਨੇੜੇ ਆ, ਉਹ ਕਿਸਾਨ ਵੀਰ ਮੇਰੇ ਜ਼ਿਆਦਾ ਧਿਆਨ ਰੱਖਣ, ਬਾਸਮਤੀ ਵਾਲੇ ਧਿਆਨ ਰੱਖਣ। ਜੇਕਰ ਫੀਮੇਲ ਨਜ਼ਰ ਆਉਂਦੀ ਹੈ ਤਾਂ ਸੱਤਵੇਂ ਅੱਠਵੇਂ ਦਿਨ ਤੁਸੀਂ ਕੋਰਾਜਨ ਸੱਠ ਐਮ ਐਲ, ਫੇਮ ਵੀਹ ਐਮ ਐਲ, ਫਲੂਬਿਡਾਮਾਈਡ ਸਾਲਟ ਆਪਣਾ, ਜਾਂ ਫਿਰ ਤੁਸੀਂ ਕਾਰਟੈਪ ਹਾਈਡਰੋਕਲੋਰਾਈਡ ਇੱਕ ਸੌ ਸੱਤਰ ਗ੍ਰਾਮ ਕਿੱਲੇ ਦੀ, ਕੋਈ ਵੀ ਇਹਨਾਂ 'ਚ ਇੱਕ ਛਿੜਕਾਅ ਕਰ ਸਕਦੇ ਹੋ। ਪਰੰਤੂ ਆਪਾਂ ਹੁਣ ਜਿਸ ਸਟੇਜ 'ਤੇ ਫਸਲ ਆ, ਇਹਨੂੰ ਬਿਨਾਂ ਘੋਖੇ ਸੁੰਡੀ ਨੂੰ ਸਪਰੇਅ ਨਾ ਕਰੋ। ਜੇਕਰ ਸੁੰਡੀ ਇਹ ਜ਼ਿਆਦਾ ਮਾਦਾ ਨਜ਼ਰ ਆ ਰਹੀ ਹੈ, ਫਿਰ ਆਪਾਂ ਸੱਤਵੇਂ ਅੱਠਵੇਂ ਦਿਨ ਛਿੜਕਾਅ ਕਰਨਾ। ਇਸ ਗੱਲ ਦਾ ਧਿਆਨ ਰੱਖੋ ਜੀ। ਧੰਨਵਾਦ।